ਸਤਿ ਸ੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ Puadh TV Punjab ਦਾ ਪ੍ਰੋਗਰਾਮ ਖਬਰ ਤੇ ਚਾਰਟ। ਇਸ ਪ੍ਰੋਗਰਾਮ ਦੇ ਵਿੱਚ ਗੱਲਬਾਤ ਕਰਾਂਗੇ ਜਿਸ ਤਰ੍ਹਾਂ ਸ੍ਰੀ ਅਨੰਦਪੁਰ ਸਾਹਿਬ ਦੀ ਧਰਤੀ ਦੇ ਉੱਤੇ ਪੰਥਕ ਜਥੇਬੰਦੀਆਂ ਦੇ ਵੱਲੋਂ ਇਕੱਠ ਕੀਤਾ ਗਿਆ। ਇਸ ਮੌਕੇ ਜਥੇਬੰਦੀਆਂ ਦੇ ਆਗੂਆਂ ਦੇ ਵੱਲੋਂ ਨਵੇਂ ਜਥੇਦਾਰਾਂ ਦੀ ਨਿਯੁਕਤੀ ਨੂੰ ਰੱਦ ਕੀਤਾ ਗਿਆ। ਇਸ ਮੌਕੇ ਉਹਨਾਂ ਨੇ ਸ਼੍ਰੋਮਣੀ ਕਮੇਟੀ ਦੇ ਮੈਂਬਰਾਂ ਨੂੰ ਵੀ ਤਾੜਨਾ ਕੀਤੀ ਹੈ ਤੇ ਸਿੱਖ ਸੰਗਤ ਦਾ ਰੋਸ ਝੱਲਣ ਦੇ ਲਈ ਤਿਆਰ ਰਹਿਣ ਦੇ ਲਈ ਵੀ ਚੇਤਾਵਨੀ ਦਿੱਤੀ ਹੈ। ਜ਼ਿਕਰਯੋਗ ਹੈ ਕਿ ਦੱਸ ਦਈਏ ਕਿ ਇਸ ਮੌਕੇ ਪੰਥਕ ਇਕੱਠ ਵਿੱਚ ਛੇ ਮਤੇ ਪਾਏ ਗਏ ਨੇ, ਜਿਸ ਦੇ ਵਿੱਚ ਉਹਨਾਂ ਨੇ ਅੱਜ ਦਾ ਇਹ ਪੰਥਕ ਇਕੱਠ ਅੰਤਰਿਮ ਕਮੇਟੀ ਦੇ ਉਹਨਾਂ ਤਿੰਨ ਮੈਂਬਰਾਂ ਦਾ ਧੰਨਵਾਦ ਕਰਦੇ ਹੋਏ ਜਿਨ੍ਹਾਂ ਨੇ ਕੌਮੀ ਭਾਵਨਾ ਦੀ ਤਰਜਮਾਨੀ ਕਰਦਿਆਂ ਹੋਇਆਂ ਸਿੰਘ ਸਾਹਿਬਾਨਾਂ ਨੂੰ ਹਟਾਉਣ ਵਾਲੇ ਮਤੇ ਦਾ ਵਿਰੋਧ ਕੀਤਾ ਸੀ। ਬਾਕੀ ਦੇ ਅੰਤਰਿਮ ਕਮੇਟੀ ਦੇ ਜੋ ਗਿਆਰਾਂ ਮੈਂਬਰ ਨੇ ਉਹਨਾਂ ਨੂੰ ਅਪੀਲ ਕਰਦਾ ਹੈ ਕਿ ਉਹ ਗਿਆਰਾਂ ਤਰੀਕ ਨੂੰ ਪਹਿਲਾਂ ਵਾਲੇ ਜਥੇਦਾਰਾਂ ਦੀ ਸੇਵਾ ਬਹਾਲੀ ਕਰਨ ਵਾਲੇ ਨਵੇਂ ਜਥੇਦਾਰਾਂ ਦੀ ਨਿਯੁਕਤੀ ਰੱਦ ਕਰਨ ਅਤੇ ਇਸ ਦੇ ਨਾਲ ਹੀ ਉਹਨਾਂ ਨੇ ਕਿਹਾ ਕਿ ਅੱਜ ਦਾ ਇਹ ਇਕੱਠ ਸਿੱਖ ਸੰਗਤਾਂ ਨੂੰ ਇਹ ਵੀ ਅਪੀਲ ਕਰਦਾ ਹੈ ਕਿ ਅੰਤਰਿਮ ਕਮੇਟੀ ਦੇ ਗਿਆਰਾਂ ਮੈਂਬਰਾਂ ਨੂੰ ਮਿਲ ਕੇ ਇਹ ਤਸਦੀਕ ਕਰਨ ਕਿ ਉਹ ਸਤਾਰਾਂ ਤਰੀਕ ਨੂੰ ਆਪਣੇ ਫਰਜ਼ ਨੂੰ ਪਛਾਣਦੇ ਹੋਏ ਸਿੱਖ ਪੰਥ ਦੀਆਂ ਭਾਵਨਾਵਾਂ ਦੀ ਤਰਜਮਾਨੀ ਕਰਨਗੇ। ਜੇ ਉਹ ਅਜਿਹਾ ਕਰਨ ਨਾਲ ਸਹਿਮਤ ਨਹੀਂ ਹੁੰਦੇ ਤਾਂ ਸਿੱਖ ਸੰਗਤ ਉਹਨਾਂ ਦਾ ਘਿਰਾਓ ਕਰਨ ਅਤੇ ਉਹਨਾਂ ਨੂੰ ਸਿੱਖ ਸੰਗਤਾਂ ਦੀਆਂ ਭਾਵਨਾਵਾਂ ਦੇ ਅਨੁਸਾਰ ਫੈਸਲਾ ਲੈਣ ਲਈ ਮਜਬੂਰ ਕਰਨ। ਇਸ ਦੇ ਨਾਲ ਹੀ ਕਿਹਾ ਗਿਆ ਕਿ ਅੱਜ ਦਾ ਇਹ ਪੰਥਕ ਇਕੱਠ ਸਮੂਹ ਸੰਗਤਾਂ ਨੂੰ ਇਹ ਅਪੀਲ ਕਰਦਾ ਹੈ ਕਿ ਉਹ ਆਪੋ ਆਪਣੇ ਹਲਕੇ ਦੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਮੈਂਬਰਾਂ ਨੂੰ ਅਠਾਈ ਮਾਰਚ ਨੂੰ ਹੋ ਰਹੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਬਜਟ ਇਜਲਾਸ ਤੋਂ ਪਹਿਲਾਂ ਵਫਦ ਰੂਪ ਦੇ ਵਿੱਚ ਮਿਲ ਕੇ ਸਮੂਹ ਸ਼੍ਰੋਮਣੀ ਕਮੇਟੀ ਦੇ ਮੈਂਬਰਾਂ ਕੋਲੋਂ ਤਸਦੀਕ ਕਰਨ ਕਿ ਉਹ ਅੰਤਰਿਮ ਕਮੇਟੀ ਵੱਲੋਂ ਕੀਤੇ ਗਏ ਪੰਥ ਵਿਰੋਧੀ ਫੈਸਲੇ ਨੂੰ ਰੱਦ ਕਰਵਾਉਣ ਲਈ ਆਪਣਾ ਯੋਗਦਾਨ ਪਾਉਣ। ਜੇ ਉਹ ਆਪਣਾ ਫਰਜ਼ ਨਹੀਂ ਪਛਾਣਨਗੇ ਤਾਂ ਇਹ ਪੰਥ ਇਕੱਠ ਦੇ ਵਿੱਚ ਫੈਸਲਾ ਕਰਦਾ ਹੈ ਕਿ ਅਠਾਈ ਮਾਰਚ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਬਜਟ ਇਜਲਾਸ ਵਾਲੇ ਦਿਨ ਸਰਦਾਰ ਤੇਜਾ ਸਿੰਘ ਸਮੁੰਦਰੀ ਹਾਲ ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ ਸਮੂਹ ਸਿੱਖ ਸੰਗਤਾਂ ਹਰ ਪਿੰਡ ਵਿੱਚ ਆਪੋ ਮੁਹਾਰੇ ਵਹੀਰਾਂ ਕੱਤ ਕੇ ਪਹੁੰਚਣਗੇ। ਇਸ ਲਈ ਆਪਣਾ ਫਰਜ਼ ਨਾ ਪਛਾਣਨ ਵਾਲੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਸਮੂਹ ਸੰਗਤਾਂ ਦਾ ਰੋਹ ਝੱਲਣ ਦੇ ਲਈ ਤਿਆਰ ਰਹਿਣ। ਤੁਹਾਨੂੰ ਦੱਸ ਦਈਏ ਕਿ ਜਿਸ ਤਰ੍ਹਾਂ ਪਿਛਲੇ ਦਿਨਾਂ ਦੇ ਵਿੱਚ ਲਗਾਤਾਰ ਇਹ ਚਰਚਾਵਾਂ ਚੱਲ ਰਹੀਆਂ ਸੀ ਕਿ ਹੁਣ ਕੋਈ ਵੱਡਾ ਐਲਾਨ ਹੋ ਸਕਦਾ ਹੈ, ਜਿਸ ਤਰ੍ਹਾਂ ਹੁਣ ਅਠਾਈ ਵਾਲਾ ਦਿਨ ਬੜਾ ਖਾਸ ਹੋਣ ਵਾਲਾ, ਉਸ ਨੂੰ ਲੈ ਕੇ ਹੁਣ ਸਭ ਦੀ ਨਜ਼ਰਾਂ ਟਿਕੀਆਂ ਹੋਈਆਂ ਨੇ। ਉੱਥੇ ਨਾਲ ਹੀ ਇੱਥੇ ਗੱਲ ਇੱਕ ਬਾਤ ਹੋਰ ਵੀ ਕੀਤੀ ਗਈ ਹੈ, ਜਿਹੜੀ ਜਥੇਦਾਰੀ ਦੀ ਨਿਯੁਕਤੀ ਤੇ ਸੇਵਾ ਮੁਕਤੀ ਦੇ ਲਈ ਬਣੇ ਲਿਖਤੀ ਵਿਧੀ ਵਿਧਾਨਾਂ ਦੇ ਉੱਤੇ ਵੀ SGPC ਨੂੰ ਅਪੀਲ ਕੀਤੀ ਗਈ ਹੈ ਕਿ ਇਹਦੇ ਜਿਹੜੇ ਉਹ ਵਿਧਾਨ ਨੇ ਬਣਾਏ ਜਾਣ, ਕਿਉਂਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਤੇ ਜਿਹੜੇ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਜਥੇਦਾਰ ਗਿਆਨੀ ਸੁਲਤਾਨ ਸਿੰਘ ਦੀਆਂ ਸੇਵਾਵਾਂ ਖਤਮ ਕਰਨ ਮਗਰੋਂ ਨਵੇਂ ਜਥੇਦਾਰ ਥਾਪ ਦਿੱਤੇ ਗਏ ਸੀ। ਜਿਸ ਤਰ੍ਹਾਂ ਸ਼੍ਰੋਮਣੀ ਕਮੇਟੀ ਦੇ ਵੱਲੋਂ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੀ ਜ਼ਿੰਮੇਵਾਰੀ ਗਿਆਨੀ ਕੁਲਦੀਪ ਸਿੰਘ ਗੜਗੱਜ ਨੂੰ ਸੌਂਪੀ ਗਈ ਸੀ। ਇਸ ਦੇ ਨਾਲ ਹੀ ਉਹਨਾਂ ਕੋਲ ਸ੍ਰੀ ਅਕਾਲ ਤਖਤ ਸਾਹਿਬ ਦਾ ਵਾਧੂ ਚਾਰਜ ਵੀ ਹੋਵੇਗਾ। ਇਸ ਵਿਵਾਦ ਤੋਂ ਬਾਅਦ ਹੁਣ ਸ੍ਰੀ ਅਨੰਦਪੁਰ ਸਾਹਿਬ ਦੇ ਵਿੱਚ ਜਿਹੜਾ ਵੱਡਾ ਪੰਥਕ ਇਕੱਠ ਸੱਦਿਆ ਗਿਆ ਸੀ, ਜਿਸ ਦੇ ਵਿੱਚ ਜੋ ਮਤੇ ਤੁਹਾਨੂੰ ਦੱਸੇ ਆ ਉਹਦੇ ਵਿੱਚ ਪਾਏ ਗਏ ਸੀ, ਤਾਂ ਉਹਦੇ ਵਿੱਚ ਇਹ ਇਕੱਠ ਦੇ ਵਿੱਚ ਇਹ ਵੀ ਗੱਲ ਕਹੀ ਗਈ ਹੈ ਕਿ ਭਾਈ ਜਿਹੜੇ ਉਹਦੀ ਨਿਯੁਕਤੀ ਹੈ ਭਾਈ ਕੁਲਦੀਪ ਸਿੰਘ ਗੜਗੱਜ ਦੀ, ਉਸ ਨੂੰ ਰੱਦ ਕੀਤਾ ਜਾਵੇ। ਇਸ ਦੇ ਨਾਲ ਜਿਹੜੇ ਬਾਬਾ ਟੇਕ ਸਿੰਘ ਧਨੌਲਾ ਦੀ ਨਿਯੁਕਤੀ ਕੀਤੀ ਗਈ ਹੈ ਤਖਤ ਸ੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ ਵਿਖੇ, ਉਹਨਾਂ ਦੀ ਵੀ ਨਿਯੁਕਤੀ ਰੱਦ ਕੀਤੀ ਜਾਵੇ। ਕਿਉਂਕਿ ਇਸ ਨੂੰ ਲੈ ਕੇ ਹੁਣ ਇਹ ਚਰਚਾਵਾਂ ਚੱਲ ਪਈਆਂ ਨੇ ਕਿ ਨਿਯੁਕਤੀਆਂ ਪੰਥਕ ਪਰੰਪਰਾਵਾਂ ਦੇ ਭਾਵਨਾ ਅਤੇ ਅਨੁਕੂਲ ਨਹੀਂ ਹਨ। ਇਹ ਪੰਥਕ ਇਕੱਠ ਪੂਰੀ ਸਿੱਖ ਕੌਮ, ਦੇਸ਼ ਵਿਦੇਸ਼ ਦੀਆਂ ਸੰਗਤਾਂ ਨੂੰ ਅਪੀਲ ਕਰਦਾ ਹੈ ਕਿ ਇਹਨਾਂ ਦਾ ਮੁਕੰਮਲ ਤੌਰ ਦੇ ਉੱਤੇ ਬਾਈਕਾਟ ਕੀਤਾ ਜਾਵੇ। ਹੁਣ ਇਹ ਚਰਚਾਵਾਂ, ਪਰ ਜੇਕਰ ਦੇਖਿਆ ਜਾਵੇ ਤਾਂ ਪਿਛਲੇ ਦਿਨਾਂ ਦੇ ਵਿੱਚ ਲਗਾਤਾਰ ਜਿਹੜੀ ਖਿੱਚੋਤਾਣ ਚੱਲ ਰਹੀ ਹੈ। ਹੁਣ ਜਿਸ ਤਰ੍ਹਾਂ ਜੋ ਕੁਝ ਪਿਛਲੇ ਦਿਨਾਂ ਦੇ ਵਿੱਚ ਚਰਿੱਤਰਿਆ ਗਿਆ, ਜੋ ਕੁਝ ਮੀਡੀਆ ਦੇ ਉੱਤੇ ਲਿਆਂਦਾ ਗਿਆ, ਉਹਦੇ ਵਿੱਚ ਦੇਖੋ ਜਿਸ ਤਰ੍ਹਾਂ ਸਿੱਖ ਇਤਿਹਾਸ ਹੈ ਜਿਹੜਾ, ਉਹ ਉਹ ਇਤਿਹਾਸ ਸੀ ਜਿਸ ਦੇ ਵਿੱਚ ਜਿਹੜੀਆਂ ਧੀਆਂ ਭੈਣਾਂ ਦੀ ਰਾਖੀ ਕਰਨ ਵਾਲੇ ਵਜੋਂ ਸਿੱਖ ਜਾਣੇ ਜਾਂਦੇ ਸੀ। ਜਦੋਂ ਦੂਜਿਆਂ ਧਰਮਾਂ ਦੀਆਂ ਧੀਆਂ ਭੈਣਾਂ ਨੂੰ ਵੀ ਜਦੋਂ ਅੰਗਰੇਜ਼ਾਂ ਮੁਗਲਾਂ ਦੇ ਕੋਲੋਂ ਛੁਡਵਾ ਕੇ ਉਹਨਾਂ ਪਰਿਵਾਰਾਂ ਦੇ ਹਵਾਲੇ ਕਰਦੇ ਸੀ। ਪਰ ਅੱਜ ਕੀ ਹੋ ਰਿਹਾ? ਅੱਜ ਸਿੱਖ ਹੀ ਸਿੱਖਾਂ ਦੀਆਂ ਧੀਆਂ ਦੀ ਜਿਸ ਤਰ੍ਹਾਂ ਸੋਸ਼ਲ ਮੀਡੀਆ ਦੇ ਉੱਤੇ ਕਿਰਦਾਰ ਕੁਸ਼ੀ ਕਹਿ ਲਈਏ, ਜਿਵੇਂ ਬਦਨਾਮ ਕਹਿ ਲਈਏ, ਉਹ ਕੀਤਾ ਜਾ ਰਿਹਾ। ਅੱਜ ਕਿਹੜੇ ਰਾਹ ਤੁਰ ਪਏ? ਜਿਸ ਤਰ੍ਹਾਂ ਗਿਆਨੀ ਹਰਪ੍ਰੀਤ ਸਿੰਘ ਦੇ ਮਸਲੇ ਨੂੰ ਲੈ ਕੇ ਜਿਸ ਤਰ੍ਹਾਂ ਇੱਕ ਜਿਹੜੀ ਵੀਡੀਓ ਹੈ ਇੱਕ ਲੀਡਰ ਦੀ ਹੁੰਦੀ ਹੈ, ਉਹ ਇੰਟਰਵਿਊ ਦੇ ਦੌਰਾਨ ਉਹ ਕਹਿੰਦਾ ਜਿਸ ਤਰ੍ਹਾਂ ਉਹਦੇ ਉੱਤੇ ਸ਼ਬਦ ਵਰਤੇ ਜਾਂਦੇ ਨੇ, ਅਸੀਂ ਇੱਥੇ ਵਰਤ ਵੀ ਨਹੀਂ ਸਕਦੇ ਹੈਗੇ, ਜੋ ਬਹਿਰੀਨ ਦੇ ਨਾਲ ਸੰਬੰਧਿਤ ਗੱਲਬਾਤ ਕੀਤੀ ਜਾ ਰਹੀ ਹੈ, ਉਹ ਉਹਦੇ ਵਿੱਚ ਜਿਸ ਤਰ੍ਹਾਂ ਦੇ ਸ਼ਬਦ ਵਰਤਨੇ, ਕੀ ਇਹੋ ਜਿਹੇ ਸਿੱਖ ਸਾਡੀ ਅਗਵਾਈ ਕਰਨਗੇ? ਕੀ ਅਜਿਹੇ ਜਿਹੜੇ ਸਿੱਖ ਨੇ ਇਹਨਾਂ ਤੋਂ ਇਹਨਾਂ ਤੋਂ ਅਸੀਂ ਉਹਨਾਂ ਦੀ ਗੱਲ ਜਿਹੜੀ ਅੱਜ ਦੀ ਹੈ ਉਹ ਸਹੀ ਮੰਨੀਏ ਜਾਂ ਫਿਰ ਜਿਹੜੀ ਅੱਠ ਸਾਲ ਪਹਿਲਾਂ ਗੱਲ ਕਹਿੰਦੇ ਸੀ ਉਹ ਸਹੀ ਸੀ? ਇਹ ਸਮਾਂ ਦੇਖ ਕੇ ਹੋ ਚੱਲ ਕੀ ਰਿਹਾ, ਕਿਉਂਕਿ ਪ ਪਰਮਜੀਤ ਸਿੰਘ ਸਰਨਾ ਉਹੀ ਨੇ ਜਿਹਨਾਂ ਦੀ ਗੱਲ ਕਰ ਰਹੇ ਹਾਂ ਆਪਾਂ। ਇਹ ਪਹਿਲਾਂ ਤਾਂ ਬਾਦਲਾਂ ਨੂੰ ਪੰਥ ਵਿਰੋਧੀ ਕਹਿੰਦੇ ਹੁੰਦੇ ਸੀ, ਬਾਦਲਾਂ ਨੂੰ ਨਿੰਦਦੇ ਹੁੰਦੇ ਸੀ, ਬਾਦਲਾਂ ਨੂੰ ਗਾਲਾਂ ਕੱਢਦੇ ਹੁੰਦੇ ਸੀ, ਬਾਦਲਾਂ ਲਈ ਕਿਹੜੇ ਸ਼ਬਦ ਨਹੀਂ ਵਰਤੇ, ਬਾਦਲਾਂ ਦੇ ਉੱਤੇ ਭ੍ਰਿਸ਼ਟਾਚਾਰ ਦੇ ਇਲਜ਼ਾਮ ਲਗਾਉਂਦੇ ਹੁੰਦੇ ਸੀ। ਜੋ ਕੁਝ ਹੋਇਆ ਉਹ ਸਭ ਵੀਡੀਓ ਅੱਜ ਵੀ ਸੋਸ਼ਲ ਮੀਡੀਆ ਦੇ ਉੱਤੇ ਪਈਆਂ ਨੇ। ਅੱਜ ਸੁਖਬੀਰ ਬਾਦਲ ਨੂੰ ਚੰਗਾ ਦੱਸ ਰਹੇ ਨੇ ਅਤੇ ਦੂਜੇ ਨੂੰ ਮਾੜਾ ਦੱਸ ਰਹੇ ਨੇ, ਪਰ ਇਹ ਸਿਆਸਤ ਦਾ ਇੱਕ ਹਿੱਸਾ ਵਾ ਕਿਸੇ ਨੂੰ ਚੰਗਾ ਮਾੜਾ ਕਹਿਣਾ। ਪਰ ਜਿੱਥੇ ਤੁਸੀਂ ਹੁਣ ਕਿਸੇ ਦੀ ਧੀ ਭੈਣਾਂ ਬਾਰੇ ਇੱਕ ਫੋਟੋ ਨੂੰ ਲੈ ਕੇ ਜੇਕਰ ਤੁਹਾਡੇ ਕੋਲ ਸਬੂਤ ਹੈ ਤਾਂ ਤੁਸੀਂ ਸਬੂਤ ਪੇਸ਼ ਕਰੋ। ਅਤੇ ਤੁਸੀਂ ਇੱਕ ਪਾਸੇ ਤਾਂ ਗਿਆਨੀ ਹਰਪ੍ਰੀਤ ਸਿੰਘ ਹੈ, ਗਿਆਨੀ ਹਰਪ੍ਰੀਤ ਸਿੰਘ ਤੁਸੀਂ ਕਹਿ ਰਹੇ ਹੋ ਭਾਈ ਗਿਆਨੀ ਹਰਪ੍ਰੀਤ ਸਿੰਘ ਇਸ ਮਸਲੇ ਨੂੰ ਲੈ ਕੇ ਇੱਦਾਂ ਗਲਤ ਹੈ, ਫਲਾਣੀ ਥਾਂ ਦੇ ਉੱਤੇ ਗਿਆ ਸੀ, ਇਹ ਚੀਜ਼ ਹੋਈ ਸੀ। ਇੱਕ ਪਾਸੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਉਸ ਲੀਡਰ ਨੂੰ ਜਿਸ ਦੀ ਵੀਡੀਓ ਵੀ ਆਈ ਹੈ, ਜਿਸ ਤੋਂ ਬਾਅਦ ਉਹਨਾਂ ਨੂੰ ਪੰਥ ਦੇ ਵਿੱਚ ਛੇਕਿਆ ਵੀ ਗਿਆ ਸੀ, ਤਨਖਾਹ ਵੀ ਲੱਗੀ ਸੀ। ਅੱਜ ਉਹ ਅੰਤਰਿਮ ਕਮੇਟੀ ਦੇ ਵਿੱਚ ਬਹਿ ਕੇ ਜਿਸ ਤਰ੍ਹਾਂ ਪੱਖ ਪੇਸ਼ ਕਰ ਰਿਹਾ, ਜਿਸ ਤਰ੍ਹਾਂ ਕਿੱਲ ਕਿੱਲ ਕੇ ਬੋਲ ਰਿਹਾ, ਤੁਸੀਂ ਉਹਦੇ ਬਾਰੇ ਇੱਕ ਵੀ ਨਹੀਂ ਬੋਲ ਰਹੇ ਹੈਗੇ। ਉਹ ਸਹੀ ਹੈ, ਪਰ ਇੱਥੇ ਸਮਝ ਲੱਗਦਾ ਕਿ ਉਹ ਆਪਣੀ ਨਿੱਜਤਾ ਨੂੰ ਲੈ ਕੇ, ਆਪਣੇ ਸਵਾਰਥਾਂ ਨੂੰ ਲੈ ਕੇ, ਆਪਣੀ ਨਿੱਜੀ ਦੁਸ਼ਮਣਬਾਜ਼ੀ ਨੂੰ ਲੈ ਕੇ, ਉਹ ਤਾਂ ਕਰਕੇ ਇਸ ਨੂੰ ਲੈ ਕੇ ਉਹ ਪੰਥ ਦੇ ਵਿੱਚ ਜਿਹੜਾ ਖਲਾਅ ਪੈਦਾ ਕਰ ਰਹੇ ਨੇ। ਹੁਣ ਗੱਲ ਇੱਥੇ ਸਾਹਮਣੇ ਆਉਂਦੀ ਹੈ ਕਿ ਜਿਸ ਤਰ੍ਹਾਂ ਉਹਨਾਂ ਦੇ ਵੱਲੋਂ ਇਹ ਗੱਲ ਕਹੀ ਗਈ ਸੀ ਕਿ ਉਹਨਾਂ ਦੇ ਵੱਲੋਂ ਜਿਹੜੀ ਇਹ ਮਰਿਆਦਾ ਦੀ ਗੱਲ ਕਰਦੇ ਨੇ, ਹੈ ਨਾ, ਇਹ ਇਹ ਸਿਧਾਂਤਾਂ ਦੀ ਗੱਲ ਕਰਦੇ ਨੇ, ਪਰ ਕੀ ਗੁਰਬਾਣੀ ਦੇ ਵਿੱਚ ਆਪਾਂ ਦੇਖੀ ਜਾਂ ਸਿੱਖ ਇਤਿਹਾਸ ਦੇ ਵਿੱਚ ਦੇਖੀ ਕਿ ਇਹ ਸਿਧਾਂਤ ਨੇ ਕਿ ਕਿਸੇ ਦੀ ਧੀ ਭੈਣ ਦੀ ਕਿਰਦਾਰ ਕੁਸ਼ੀ ਕਰੀਏ, ਫੋਟੋ ਨੂੰ ਇੱਦਾਂ ਜਥੇਦਾਰ ਸਾਹਿਬ ਦੇ ਨਾਲ ਜਿਸ ਤਰ੍ਹਾਂ ਪੇਸ਼ ਕੀਤਾ ਜਾ ਰਿਹਾ ਕਿ ਹਰ ਇੱਕ। ਹੁਣ ਦੇਖੋ, ਗਿਆਨੀ ਹਰਪ੍ਰੀਤ ਸਿੰਘ ਜਥੇਦਾਰ ਸੀ ਉਦੋਂ, ਉਹਨਾਂ ਦੇ ਨਾਲ ਸਿੱਖਾਂ ਦੀ, ਹਿੰਦੂਆਂ ਦੀ, ਮੁਸਲਮਾਨਾਂ ਦੀ ਤਸਵੀਰਾਂ ਹੋਣਗੀਆਂ, ਉਹਨਾਂ ਦੇ ਵਿੱਚ ਕੁੜੀਆਂ ਵੀ ਹੋਣਗੀਆਂ ਅਤੇ ਉਹਨਾਂ ਦੇ ਵਿੱਚ ਮੁੰਡੇ ਵੀ ਹੋਣਗੇ, ਮਰਦ ਵੀ ਹੋਣਗੇ, ਤੀਵੀਆਂ ਵੀ ਹੋਣਗੀਆਂ। ਉਹਨਾਂ ਦੇ ਨਾਲ ਫੋਟੋ ਖਿਚਵਾਉਂਦੇ ਨੇ ਲੋਕ ਅੱਜ ਵੀ। ਅੱਜ ਭਾਵੇਂ ਸੁਖਬੀਰ ਬਾਦਲ ਚਲੀ ਜਾਵੇ ਤਾਂ ਸੁਖਬੀਰ ਬਾਦਲ ਦੇ ਨਾਲ ਬਥੇਰੀਆਂ ਕੁੜੀਆਂ ਦੀ ਫੋਟੋ ਹੋਣਗੀਆਂ, ਤੀਵੀਆਂ ਦੀ ਹੋਣਗੀਆਂ, ਜਿਹੜੇ ਬੀ ਜੇ ਪੀ ਦੇ ਨਾਲ ਉਹਨਾਂ ਨਾਲ ਹੋਣਗੀਆਂ। ਇਹਦਾ ਮਤਲਬ ਇਹ ਨਹੀਂ ਹੁੰਦਾ ਜੇਕਰ ਆਪਾਂ ਫੋਟੋ ਉਹ ਕਰ ਰਹੇ ਹਾਂ ਕਿ ਉਹੀ ਹੀ ਜੋ ਫੋਟੋ ਹੈ ਤਾਂ ਉਹਦੇ ਨਾਲ ਆਪਾਂ ਗਲਤ ਦੱਸ ਦਈਏ। ਪਰ ਜੋ ਕੁਝ ਅੱਜ ਇਹ ਚਰਿੱਤਰਿਆ ਜਾ ਰਿਹਾ, ਇਹ ਸਿੱਖ ਕੌਮ ਦੇ ਭਵਿੱਖ ਦੇ ਲਈ ਬੜਾ ਖਤਰਨਾਕ ਹੈ। ਇਸ ਦੇ ਨਾਲ ਸਿੱਖਾਂ ਦੇ ਵਿੱਚ ਜੋ ਨਾਰਾਜ਼ਗੀ ਪੈਦਾ ਹੋ ਰਹੀ ਹੈ ਉਹ ਬੜੀ ਬੇਹੱਦ ਜੇ ਦੇਖਿਆ ਜਾਵੇ ਤਾਂ ਅਸਹਿਣਯੋਗ ਹੈ। ਅੱਜ ਸਿੱਖ ਭੰਬਲ ਭੂਸੇ ਦੇ ਵਿੱਚ ਪੈ ਚੁੱਕੇ ਨੇ ਕਿ ਆਖਰਕਾਰ ਇਹ ਹੋ ਕੀ ਰਿਹਾ। ਪਰ ਸਿਆਸੀ ਆਪਣੀ ਨਿੱਜਤਾ ਨੂੰ ਪਿੱਛੇ ਹਟਦੇ ਹੋਏ ਤੁਸੀਂ ਸਿੱਖ ਕੌਮ ਦੇ ਸਿਧਾਂਤਾਂ ਨੂੰ ਨਾ ਭੁੱਲੋ ਕਿ ਸਿੱਖਾਂ ਦੀ ਜੋ ਇੱਕ ਪਛਾਣ ਹੈ ਕਿ ਉਹ ਧੀਆਂ ਭੈਣਾਂ ਦੀ ਰਾਖੀ ਕਰਦੇ ਨੇ, ਉਹ ਚੀਜ਼ ਨੂੰ ਨਾ ਨਕਾਰੋ। ਉਸਦੇ ਚੱਲਦਿਆਂ ਹੋਏ ਤੁਸੀਂ ਆਪਣੀ ਨਿੱਜਤਾ ਨੂੰ, ਜੇ ਤੁਸੀਂ ਇੰਨੇ ਹੁੰਦੇ ਹੋ ਤਾਂ ਇੱਕ ਮੈਦਾਨ ਦੇ ਵਿੱਚ ਜਾ ਕੇ ਤੁਸੀਂ ਗੁੱਥਮ ਗੁੱਥੀ ਹੋ ਲਓ। ਤੁਸੀਂ ਕਿਸੇ ਦੀ ਧੀ ਭੈਣ ਨੂੰ ਇਸ ਤਰ੍ਹਾਂ ਬਦਨਾਮ ਨਾ ਕਰੋ, ਨਹੀਂ ਕਰਨਾ ਚਾਹੀਦਾ। ਸੋ ਇਸ ਤੋਂ ਇਲਾਵਾ ਜੋ ਕੁਝ ਅੱਜ ਵਿਚਰਿਆ ਜਾ ਰਿਹਾ ਸਮਾਜ ਦੇ ਵਿੱਚ, ਇਹਦੇ ਵਿੱਚ ਸਹੀ ਕੌਣ ਹੈ, ਗਲਤ ਕੌਣ ਹੈ, ਇਹ ਤਾਂ ਸਮਾਂ ਆਉਣ ਦੇ ਉੱਤੇ ਹੀ ਜਦੋਂ ਇਹਦਾ ਮੁਲਾਂਕਣ ਕੀਤਾ ਜਾਵੇਗਾ ਨਾ ਸਾਰੀ ਘਟਨਾਕ੍ਰਮ ਦਾ, ਵੀ ਇਹਦੇ ਵਿੱਚ ਬਾਗੀ ਸਹੀ ਸੀ ਜਾਂ ਦਾਗੀ ਸਹੀ ਸੀ, ਕੌਣ ਸਹੀ ਸੀ, ਜਥੇਦਾਰ ਸਹੀ ਸੀ ਜਾਂ ਫਿਰ ਜਥੇਦਾਰ ਨੂੰ ਵਿਰੋਧ ਕਰਨ ਵਾਲੇ ਸਹੀ ਸੀ, ਇਹ ਕੁਝ ਸਮਾਂ ਪਾ ਕੇ ਬਾਅਦ ਦੇ ਵਿੱਚ ਸਭ ਕੁਝ ਸਾਹਮਣੇ ਆ ਜਾਣਾ। ਪਰ ਅੱਜ ਦਾ ਕੌਮ ਦਾ ਨੁਕਸਾਨ ਹੋ ਰਿਹਾ ਨਾ, ਅੱਜ ਦਾ ਜਿਹੜੇ ਸਿੱਖ ਵਿਰੋਧੀ ਨੇ ਉਹ ਬੈਠੇ ਦੇਖ ਰਹੇ ਨਾ ਵੀ ਅੱਜ ਚੱਲ ਕੀ ਰਿਹਾ। ਸੋ ਅੱਜ ਦੇ ਪ੍ਰੋਗਰਾਮ ਦੇ ਵਿੱਚ ਇੰਨਾ ਹੀ ਤੇ ਕੱਲ੍ਹ ਫਿਰ ਮਿਲਾਂਗੇ। ਤੁਸੀਂ ਜੁੜੇ ਰਹੋ Puadh TV Punjab ਦੇ ਨਾਲ। ਧੰਨਵਾਦ ਦੇ ਨਾਲ ਧੰਨਵਾਦ।